ਹਾਂਜੀ, ਧੁੰਦ ਬਹੁਤ ਆ ਅੱਜ ਤੇ ਗੱਡੀ ਆਪਾਂ ਪਾਰਕ ਕਰਤੀ ਆ ਬਿਲਕੁਲ ਦਰਬਾਰ ਦੇ ਸਾਹਮਣੇ। ਯੈਸ। ਹਾਂਜੀ, ਕੀ ਹਾਲ ਆ ਜੀ? ਉਮੀਦ ਕਰਦੇ ਸਾਰੇ ਵਧੀਆ ਹੋਗੇ ਤੇ ਮੈਂ ਤੁਹਾਡਾ ਹਰਪਾਲ Great Telecast ਚੈਨਲ ਤੋਂ ਤੇ ਅੱਜ ਹੈਗੇ ਆ ਹਰਿਆਣੇ 'ਚ, ਯੈਸ, ਅੰਬਾਲਾ ਸਿਟੀ। ਔਰ ਇਸ ਜਗ੍ਹਾ ਦੇ ਉੱਤੇ ਅਹ, ਬਾਬਾ ਬਾਲਕ ਨਾਥ ਜੀ ਜਦੋਂ ਜੂਨਾਗੜ੍ਹ ਤੋਂ ਆਏ ਸੀ, ਇਸ ਜਗ੍ਹਾ ਤੇ ਰੁਕ ਕੇ ਗਏ ਸੀ। ਬਿਲਕੁਲ ਇਤਿਹਾਸ ਦੇ ਮੁਤਾਬਕ ਜੋ ਇੱਥੇ ਦੀ ਹਿਸਟਰੀ ਆ ਤੇ ਅੱਜ ਆਪਾਂ ਉਸ ਜਗ੍ਹਾ ਦਰਸ਼ਨ ਕਰਨ ਆਏ ਔਰ ਤੁਹਾਨੂੰ ਵੀ ਕਰਾਵਾਂਗੇ। ਤੇ ਇਹ ਕਾਰਵਾਈ ਇੱਦਾਂ ਹੀ ਚੱਲਦਾ ਰਹਿਣਾ, step by step, back to back ਬਹੁਤ ਵਧੀਆ ਵਧੀਆ ਬਲੌਗ ਆਉਣ ਵਾਲੇ ਆ ਤੇ ਇੱਕ ਸਰਪ੍ਰਾਈਜ਼ ਉਹ ਵੀ ਆਪਾਂ ਦਵਾਂਗੇ। ਔਰ ਬਾਬਾ ਜੀ ਦਾ ਬਹੁਤ ਹੀ ਪਿਆਰਾ ਭਗਤ ਆ, ਬਹੁਤ ਹੀ ਪਿਆਰਾ ਬੰਦਾ, ਬਹੁਤ ਹੀ ਪਿਆਰਾ ਭਗਤ ਔਰ ਬੜਾ ਫੇਮਸ ਆ ਸਾਰੇ ਪਾਸੇ। ਪਰ ਅੱਜ ਤੱਕ ਮੇਰਾ ਖਿਆਲ ਕਿਸੇ ਵੀ ਬਲੌਗ ਦੇ ਵਿੱਚ, ਕਿਸੇ ਵੀ ਰੀਲ ਦੇ ਵਿੱਚ ਉਹਦਾ ਚਿਹਰਾ ਨਹੀਂ ਆਇਆ, ਪਰ ਆਪਣੇ ਇਸ ਬਲੌਗ ਦੇ ਵਿੱਚ ਉਹਦਾ ਚਿਹਰਾ ਜ਼ਰੂਰ ਲੈ ਕੇ ਆਵਾਂਗੇ। ਤਾਂ ਮਿਲਦੇ ਆ ਵੀਡੀਓ 'ਚ ਅੱਗੇ। ਆ ਜਾ, ਆ ਜਾ, ਆ ਜਾ, ਆ ਜਾ। ਤੇ ਇਹਨੂੰ ਤੁਸੀਂ ਅਕਸਰ ਕੰਟਰੋਵਰਸੀਆਂ ਦੇ ਵਿੱਚ ਮਿਲਦੇ ਰਹਿੰਦੇ ਆ।
ਜੈ ਬਾਬੇ ਦੀ।
ਜੈ ਬਾਬੇ ਦੀ।
ਹੋਰ ਭਾਈ?
ਜਿਹੜਾ ਅਕਸਰ ਜਿਹਦੇ ਵੀ ਕੰਟਰੋਵਰਸੀ ਹੁੰਦੀ ਆ ਤੇ ਇਹਦਾ ਨਾਂ ਪਹਿਲਾਂ ਵੱਜਦਾ ਹੁੰਦਾ ਸੀਗਾ ਤੇ ਪੌਣਾ ਹਾਰੀ ਨੇ ਦੇਖ ਲਓ ਬੰਦਾ ਕਿਹੋ ਜਿਹਾ ਕਰ ਦਿੱਤਾ। ਬਸ।
ਪੌਣਾ ਹਰੀ ਬਾਬਾ ਜੀ ਦਾ।
ਬੋਲ ਸੱਚੇ ਦਰਬਾਰ ਕੀ ਜੈ। ਤੇ ਹੁਣ ਤਾਂ ਲਿਵ ਲੱਗ ਗਈ ਆ, ਲੱਗੇ ਲੱਗੀ ਉਹ ਤਾਂ ਪਹਿਲਾਂ ਵੀ ਸੀਗੀ, ਇਸ ਕਰਕੇ। ਤੇ ਆਓ ਜੀ, ਪਹਿਲਾਂ ਤਾਂ ਅੰਦਰ ਐਂਟਰੀ ਕਰਦੇ ਨਾਲ ਹੀ ਲੈਫਟ ਹੈਂਡ ਬਹੁਤ ਉੱਚਾ ਝੰਡਾ ਲੱਗਾ ਬਾਬਾ ਜੀ ਦਾ। ਤੇ ਜੈ ਬਾਬੇ ਦੀ। ਕੀ ਹਾਲ ਆ ਵੀਰੇ, ਠੀਕ ਹੋ? ਤੇ ਧੁੰਦ ਬਹੁਤ ਜ਼ਿਆਦਾ ਆ, ਵਿਊ ਉਹਨਾਂ ਖੁੱਲ ਕੇ ਸਾਹਮਣੇ ਆ ਨਹੀਂ ਰਿਹਾ। ਜੈ ਬਾਬੇ ਦੀ। ਕੀ ਹਾਲ ਆ, ਠੀਕ ਹੋ? ਲੋਕਲੀ या दरबार बारे बड़ा सुन रखा था, तो बहुत टाइम से सुन रखा था, पर आ नहीं हो रहा था यहाँ पे।
ये अथी मेरा।
तो आज बाबा जी का बुलावा आ गया तो मैं कहा दर्शन करने चलते हैं। तो बाबा जी ਖਿੱਚ ਕੇ ਲਿਆਏ ਰਾਤ ਹੈ ਸਾਨੂੰ, ਖਿੱਚ ਕੇ ਲਿਆਇਆ ਤੇਰਾ ਪਿਆਰ ਵੇ, ਸਾਨੂੰ ਖਿੱਚ ਕੇ ਲਿਆਇਆ ਤੇਰਾ ਪਿਆਰ ਵੇ ਹੈ।
ਜਦੋਂ ਬਾਬਾ ਜੀ ਨੇ ਬੁਲਾਇਆ ਉਦੋਂ ਆਉਣਾ ਹੀ ਆਉਣਾ ਆ। ਮੈਂ ਤੇਰਾ ਪਿਆਰ ਜੰਗਲਾਂ 'ਚ ਰਹਿਣ ਵਾਲਾ।
ਜੰਗਲਾਂ 'ਚ ਰਹਿਣ ਵਾਲੇ ਆ। ਤੇ ਆਜੋ ਇੱਧਰ ਉਹਦੇ।
ਇੱਧਰ ਵੀ ਮਤਲਬ ਆਇਆ ਜੋ ਪਹਿਲਾਂ ਸੰਤ ਰਹੇ ਆ ਬਾਬਾ ਜੀ ਸੇਵਾ ਕਰਦੇ।
ਜਿਹੜੇ ਇੱਥੇ ਸਭ ਪਹਿਲਾਂ ਸਾਨੂੰ ਸੀਗੇ।
ਹਾਂਜੀ ਹਾਂਜੀ ਹਾਂਜੀ, ਉਹਨਾਂ ਦੀ ਮੂਰਤੀ ਸਥਾਪਨਾ ਹੋਈ ਵੀ ਹੈ ਤੇ
ਅੱਛਾ ਅੱਛਾ ਅੱਛਾ, ਠੀਕ ਠੀਕ ਠੀਕ, ਓਕੇ, ਗੁੱਡ। ਏਰੀਆ ਕਾਫੀ ਹੈ ਨਾ।
ਬਹੁਤ ਵੱਡਾ ਏਰੀਆ ਪਿੱਛੇ ਤੱਕ ਆਪਾਂ।
ਤੇ ਪਹਿਲਾਂ ਆਪਾਂ ਬਾਹਰ ਥੋੜਾ ਘੁੰਮ ਕੇ ਦੇਖ ਲਈਏ, ਉਸ ਤੋਂ ਬਾਅਦ ਫਿਰ ਪੰਡਤ ਹੁਣੀ ਆ ਰਹੇ ਆ ਤੇ ਫਿਰ ਮੰਦਿਰ ਦੇ ਅੰਦਰ ਆਪਾਂ ਚੱਲਦੇ ਆ ਤੇ ਤੁਹਾਡੇ ਵੀ ਦਰਸ਼ਨ ਕਰਾਉਂਦੇ ਆ। ਅੱਛਾ, ਇੱਕ ਗੱਲ ਹੋਰ ਆ ਉਹਦੇ ਤੇ, ਅਹ ਜਿੱਥੇ ਵੀ ਆਪਾਂ ਜਾਈਏ ਬਾਬਾ ਜੀ ਦੇ ਸਥਾਨ ਦੇ ਉੱਤੇ ਨਾ, ਉੱਥੇ ਤੁਹਾਨੂੰ ਬੋੜਾਂ ਮਿਲਦੀਆਂ ਮਿਲਦੀਆਂ ਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਇੱਥੇ ਕਿੰਨੀਆਂ ਬੋੜਾਂ ਆ ਨਾ, ਇੱਕ ਇੱਕ ਆ ਦਰਬਾਰ ਦੇ ਅੰਦਰ ਵੀ ਆਹ ਇਹ ਪਿ- ਇਹ ਬੋਹੜ ਆ ਕਿ ਪਿੱਪਲ ਆ?
ਹਾਂਜੀ ਹਾਂਜੀ ਹਾਂਜੀ,
ਮਿਕਸ ਆ, ਦੋਨੇ ਹੀ ਆ, ਰਾਈਟ।
ਹਾਂਜੀ।
ਅੰਦਰ ਤੇ ਹੁਣ ਚੱਲਦੇ ਆ, ਅੰਦਰ ਐਂਟਰੀ ਕਰਦੇ ਆ।
ਕੰਟਰੋਵਰਸੀ।
ਨਹੀਂ, ਦੇਖੋ ਜਿਹੜੀ ਗੱਲ ਸੱਚੀ ਆ, ਮੈਂ ਹਮੇਸ਼ਾ ਜੋ ਮੇਰੇ ਮਨ 'ਚ ਹੁੰਦਾ, ਮੈਂ ਕਦੀ ਸਕ੍ਰਿਪਟਡ ਨਹੀਂ ਬੋਲਿਆ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਹਾਂਜੀ ਹਾਂਜੀ, ਨਹੀਂ ਬਿਲਕੁਲ।
ਜੋ ਮੇਰੇ ਮਨ, ਦੇਖੋ ਕੰਟਰੋਵਰਸੀ ਤੇਰੇ ਨਾਲ ਚੱਲਦੀ ਹੁੰਦੀ ਸੀ, ਚੱਲਦੀ ਹੁੰਦੀ ਸੀਗੀ, ਤੇਰੀ ਮੇਰੇ ਨਾਲ ਵੀ ਹੋਟ ਹੀ ਆ।
ਹਾਂਜੀ ਹਾਂਜੀ
ਸਿੱਧੀ ਜਿਹੀ ਗੱਲ ਆ, ਇਹ ਲੋਕਾਂ ਨੂੰ ਨਹੀਂ ਇਸ ਗੱਲ ਦਾ ਪਤਾ ਵੀ ਸਟਾਰਟਿੰਗ ਦੇ ਵਿੱਚ ਸਾਡੀ ਦੋਨਾਂ ਦੀ ਵੀ ਹੋ ਚੱਲੀ ਸੀਗੀ, ਯਾਦ ਆ?
ਹਾਂਜੀ
ਇਹਨੂੰ ਮੈਂ ਕੋਈ ਗੱਲ ਕਹੀ ਸੀ, ਮੇਰੇ ਨਾਲ ਵੀ। ਚਲੋ ਆਪਣੀ ਆਪਣੀ ਮੈਂਟੈਲਿਟੀ ਹੁੰਦੀ ਹੈ ਨਾ, ਮੇਰੇ 'ਚ ਵੀ ਬਹੁਤ ਕਮੀਆਂ ਹੋਣਗੀਆਂ, ਪਰ ਮੇਰੇ ਜਿਹੜੇ ਸੱਜਣ ਮਿੱਤਰ ਆ, ਮੈਂ ਉਹਨਾਂ ਨੂੰ ਕਹਿੰਦਾ ਰਹਿੰਦਾ ਹੁੰਦਾ, ਮੈਂ ਕਿਹਾ ਯਾਰ ਜੇ ਐਕਚੁਅਲ ਦੇ ਵਿੱਚ ਬੰਦਾ ਆਪਣੇ ਆਪ ਨੂੰ ਨਹੀਂ ਜੱਜ ਕਰ ਸਕਦਾ ਮੇਰੇ ਹਿਸਾਬ ਨਾਲ, ਬਾਕੀ ਹਰ ਇੱਕ ਦੀ ਆਪੋ ਆਪਣੀ ਸੋਚ ਆ ਨਾ।
ਹਾਂਜੀ ਹਾਂਜੀ, ਬਿਲਕੁਲ। ਨਹੀਂ, ਕਮੀਆਂ 'ਚ ਤਾਂ ਸਾਰਿਆਂ 'ਚ ਹੁੰਦੀਆਂ। ਹਾਂਜੀ ਹਾਂਜੀ, ਬਿਲਕੁਲ ਜੀ, ਸਭ ਕਾ ਆਪਣਾ ਆਪਣਾ ਭਾਵ ਆ।
ਇਸ ਕਰਕੇ ਜਿਹੜਾ ਮੈਂ ਆਪਣੇ ਬੰਦਿਆਂ ਨੂੰ ਸਾਰੇ ਜਿੰਨੇ ਸਾਰੇ ਆਪਣੇ ਹੀ ਆ ਨਾ, ਮੈਂ ਵੀਡੀਓ 'ਚ ਕਹਿੰਦਾ ਹੁੰਦਾ ਵੀ ਸਾਰੀ ਮੇਰੀ ਫੈਮਿਲੀ ਆ। ਅਗਰ ਕਿਤੇ ਉਹ ਮੈਨੂੰ ਲੱਗਦਾ ਹੈ ਵੀ ਹਾਂ ਮੈਂ ਕਿਤੇ ਉਹ ਗਲਤ ਆ, ਤੁਸੀਂ ਮੈਨੂੰ ਦੱਸੋ, ਆਪਾਂ ਉਹਨੂੰ ਸੁਧਾਰੀਏ, ਰਾਈਟ?
ਹਾਂਜੀ ਹਾਂਜੀ, ਬਿਲਕੁਲ ਜੀ।
ਬੰਦਾ ਸਾਰੀ ਉਮਰ ਸਿੱਖਦਾ ਰਹਿੰਦਾ, ਰਾਈਟ?
ਹਾਂਜੀ ਹਾਂਜੀ ਹਾਂਜੀ।
ਇਸ ਕਰਕੇ ਤੇ ਮੈਨੂੰ ਬਹੁਤ ਖੁਸ਼ੀ ਆ ਯਾਰ, ਤੂੰ ਬਹੁਤ ਚੇਂਜ ਹੋਇਆ ਪੌਣਾ ਹਰੀ ਦੀ ਕਿਰਪਾ ਦੇ ਨਾਲ। ਔਰ ਮੈਂ ਅ, ਸ਼ਾਇਦ ਪਹਿਲੀ ਵਾਰੀ ਆਪਣੇ ਬਲੌਗ 'ਚ ਨਾ ਚਿਹਰਾ ਦੇਖ ਲਓ, ਇਹੀ ਬੰਦਾ ਸੀਗਾ ਜਿਹੜੀਆਂ ਭੋਲੀਆਂ ਭੋਲੀਆਂ ਆਵਾਜ਼ਾਂ ਦੇ ਨਾਲ ਤਾਂ, ਓ ਮਾਈ ਗੋਡ। ਚਲੋ ਇਹ ਤਾਂ ਇੱਕ ਫਨ ਆ, ਬਹੁਤ ਅੱਛਾ ਬਹੁਤ ਪਿਆਰਾ ਇਨਸਾਨ ਆ ਉਹਦੇ ਤੇ। ਅ, ਤੇ ਘਰ ਮੰਮੀ ਡੈਡੀ ਨੂੰ ਵੀ ਰਾਤੀ ਮਿਲਿਆ, ਬ੍ਰਦਰ ਨੂੰ ਮਿਲਿਆ, ਬਹੁਤ ਅੱਛੀ ਫੈਮਿਲੀ ਆ। ਔਰ ਇਹਨਾਂ ਨੇ ਦਰਬਾਰ ਬਣਾਇਆ ਆ ਆਪਣੇ ਪਿੰਡ ਦੇ ਵਿੱਚ ਵੀ, ਔਰ ਬਹੁਤ ਪਿਆਰਾ ਦਰਬਾਰ ਆ। ਔਰ ਜਿਹੜੀ ਉੱਥੇ ਮੂਰਤੀ ਸਥਾਪਨਾ ਹੋਈ ਹੈ ਨਾ ਬਾਬਾ ਜੀ ਦੀ, ਔਰ ਉਹ ਜਿਹੜੀ ਬਾਬਾ ਜੀ ਦੀ ਪ੍ਰਤਿਮਾ ਆ, ਮੂਰਤੀ ਸਥਾਪਨਾ ਕੀਤੀ, ਉਹ ਉਹ ਇੱਕ ਸਮਾਈਲ ਦਿੰਦੇ ਆ, ਰਾਈਟ?
ਜਿੱਦਾਂ ਮਤਲਬ ਆਪਾਂ ਆਪਣੇ ਫੇਸ ਤੇ ਰੱਖਾਂਗੇ ਨਾ ਸਮਾਈਲ, ਉਨੀ ਜ਼ਿਆਦਾ ਸਮਾਈਲ ਬਾਬਾ ਜੀ ਕਰਦੇ ਨੇ।
ਹਾਂ, ਉਹ ਉਹੋ ਜਿਹੀ। ਤੇ ਉਹ ਚੀਜ਼ ਮੈਂ ਰਾਤੀ ਦੇਖੀ, ਮੈਂ ਰਾਤੀ ਸਾਢੇ ਬਾਰਾਂ ਪਹੁੰਚਿਆ ਸੀ ਇਹਨਾਂ ਦੇ ਕੋਲ। ਅ, ਮੈਂ ਬਾ ਬਾਇਆ ਚੰਡੀਗੜ੍ਹ ਹੋ ਕੇ ਆਇਆ ਸੀ, ਜੀਰਕਪੁਰ ਹੋ ਕੇ ਆਇਆ ਸੀਗਾ, ਤੇ ਉਹ ਵੀ ਬਲੌਗ ਆਪਾਂ ਫੁੱਲ ਰੈਡੀ ਕਰਾਂਗੇ ਜਾ ਕੇ ਨਾ।
ਬਿਲਕੁਲ।
ਤੇ ਸਵੇਰੇ ਅਰਲੀ ਮਾਰਨਿੰਗ ਉੱਠੇ ਤਾਂ ਪਹਿਲਾਂ ਆਪਾਂ ਇਸ ਦਰਬਾਰ ਤੇ ਆ ਗਏ, ਕਿਉਂਕਿ ਕਹਿੰਦੇ ਦਰਬਾਰ ਇਹ ਸਵੇਰੇ ਨੌ ਦਸ ਵਜੇ ਬੰਦ ਹੋ ਜਾਂਦਾ ਨਾ।
ਹਾਂਜੀ ਹਾਂਜੀ।
ਓਕੇ, ਤੇ ਚਲੀਏ ਅੰਦਰ ਫਿਰ ਆਪਾਂ।
ਚਲੋ ਜੀ।
ਚਲੋ ਆਜੋ ਕਰੀਏ ਦਰਸ਼ਨ ਮੇਲੇ। ਤੇ ਜਦੋਂ ਐਂਟਰੀ ਕਰਦੇ ਆ ਤੇ ਰਾਈਟ ਹੈਂਡ ਬਹੁਤ ਹੀ ਵੱਡਾ ਬੋਰਡ ਹੈ ਹਨਾ।
ਮੋਰ ਕਿੰਨੇ ਪਿਆਰੇ ਹੋਣਾ ਹੈ।
ਹਾਂ ਯਾ ਹਾਂ ਵੀ ਆਹ ਚੀਜ਼ ਤਾਂ ਬਹੁਤ ਦੇਖਣ ਲਾਇਕ ਆ। ਇਹ ਵੀ ਪੁਰਾਣਾ ਹੀ ਆ, ਉਦੋਂ ਦੇ ਬਣੇ ਹੋਏ ਹਨਾ।
ਹਾਂਜੀ ਹਾਂਜੀ।
ਕੀ ਬਾਤ ਹੈ।
ਨਹੀਂ, ਇਹ ਬਾਅਦ ਚ ਬਣਾਇਆ, ਪਰ ਹੋ ਗਿਆ ਇਹਨੂੰ ਵੀ ਕਾਫੀ ਟਾਈਮ।
ਅੱਛਾ ਅੱਛਾ, ਕਾਫੀ ਟਾਈਮ ਹੋ ਗਿਆ ਨਾ, ਰਾਈਟ? ਜੋ ਬਹੁਤ ਜ਼ਿਆਦਾ ਸੁੰਦਰ होता है ना।
ਸੁੰਦਰ, ਆਸ਼ਚਰਚਕਿਤ।
ਜੈ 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 ਬਾਬਾ। ਤੇ ਲਓ ਜੀ ਚੱਲਦੇ ਆ ਅੰਦਰ, ਐਂਟਰੀ ਕਰਦੇ ਆ। ਜੈ ਬਾਬੇ ਦੀ। ਤੇ ਨਾਲ ਹੀ ਐਂਟਰੀ ਕਰਦੇ, ਨਾਲ ਹੀ ਸਾਈਡ ਤੇ ਗੁਰੂ ਦੱਤਾਤਰਾ ਜੀ ਦੀ ਮੂਰਤੀ ਸਥਾਪਨਾ ਹੋਈ ਹੈ।
ਬਾਬਾ ਜੀ, ਜੈ ਬਾਬਾ ਜੀ।
ਤੁਸੀਂ ਲੋਕਲ ਹੀ ਆ?
ਹਾਂਜੀ, ਲੋਕਲ ਹੀ ਹੈ।
ਲੋਕਲ ਹੋ
ਹਾਂਜੀ, ਸੋਨੀਆ ਸੇ ਲੈਣੀ, सोनिया के पास है नंबर।
ਜੀ? ਕੀ ਹੁਆ? ਨੰਬਰ ਨੰਬਰ ਲੈ ਲੈਂਦੇ ਆ। ਤੁਸੀਂ ਦਰਬਾਰ ਬਾਰੇ ਦੱਸੋ ਮਾੜੀ ਜੀ, ਇੱਥੇ ਦੇ ਇੱਥੇ ਲੋਕਲ ਰਹਿੰਦੇ ਤੁਸੀਂ, ਤੇ ਬਾਬਾ ਜੀ ਦੇ ਇੱਥੇ ਕੀ ਹਿਸਟਰੀ ਆ, ਬੈਕਗ੍ਰਾਉਂਡ ਕੀ ਆ?
हाँ जी। तो यहाँ पे जब वहाँ से आए थे ना उत्तर प्रदेश से, हाँ, जूनागढ़ से ही।
जूना जूनागढ़ से, जूनागढ़ से जब आए थे, हाँ जी,
हाँ जी, तो यहाँ आ- यहाँ पे रुके थे यहाँ पर।
यहाँ पे ना।
बा- हाँ जी, बारह घड़ी विश्राम किया था बाबा जी।
जी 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 ਠੀਕ ਠੀਕ ਠੀਕ, ਬਹੁਤ ਪਿਆਰਾ ਦਰਬਾਰ ਬਣਿਆ ਹੈ ਔਰ ਸਾਈਡਾਂ ਤੇ ਸਾਰੇ ਮੰਦਿਰ ਬਣੇ ਹੋਏ ਆ, ਗਣੇਸ਼ ਜੀ, ਰਾਮ ਪਰਿਵਾਰ, ਕ੍ਰਿਸ਼ਨ ਮਹਾਰਾਜ ਹਨਾ। ਔਰ ਜਿਹੜਾ ਇੱਥੇ ਬਾਬਾ ਜੀ ਦਾ ਸਰੂਪ ਆ ਨਾ, ਤਾਂ ਮੈਂ ਤਕਰੀਬਨ ਹਿਮਾਚਲ ਦੇ, ਉੱਤਰਾਖੰਡ ਦੇ, ਜਿੱਥੇ ਜਿੱਥੇ ਬਾਬਾ ਜੀ ਦਾ ਦਰਬਾਰ ਆ, ਮੈਂ ਹਰ ਜਗ੍ਹਾ 'ਚ ਆਇਆ, ਪਰ ਜਿਹੜੀ ਇੱਥੇ ਮੂਰਤੀ ਸਥਾਪਨਾ ਹੋਈ ਹੋਊ ਨਾ, ਮੈਂ ਕਿਤੇ ਨਹੀਂ ਦੇਖੀ ਇਦਾਂ ਦੀ। ਤੁਸੀਂ ਵੀ ਦੇਖੋਗੇ, ਤੁਸੀਂ ਵੀ ਕਹੋਗੇ ਇਹ ਗੱਲ ਨੂੰ। ਤਾਂ ਮੇਰਾ ਖਿਆਲ ਅੱਗੇ ਕੋਈ ਯੂਟਿਊਬਰ ਆਇਆ ਇੱਥੇ?
ਨਹੀਂ ਨਹੀਂ, ਕੋਈ ਨਹੀਂ।
ਤੇ ਬਾਬਾ ਜੀ ਦੀ ਕਿਰਪਾ ਨਾਲ ਇਸ ਜਗ੍ਹਾ ਤੇ ਆਉਣ ਵਾਲਾ ਤੁਹਾਡਾ ਭਰਾ ਯੂਟਿਊਬਰ Great Telecast ਵਾਲਾ, ਔਰ ਬਦੌਲਤ ਮੇਰਾ ਉਹਦੇ ਤੋਂ ਬਾਈ ਹਨਾ, ਇਹਦੀ ਬਦੌਲਤ ਇੱਥੇ ਤੱਕ ਦਰਬਾਰ ਤੱਕ ਪਹੁੰਚੇ। ਜੈ ਬਾਬਾ ਜੀ। ਅੱਛਾ, ਇੱਧਰ ਇੱਧਰ ਧੂਣਾ ਬਾਬਾ ਜੀ ਦਾ ਨਾ।
हाँ जी, जाओ मत्था टेक जाओ।
ਜੀ ਜੀ। ਤੇ ਇਸ ਤੋਂ ਬਾਅਦ ਫਿਰ ਚੱਲਾਂਗੇ ਆਪਾਂ ਬਾਬਾ ਜੀ ਦੇ ਦਰਬਾਰ, ਜਿੱਥੇ ਬਾਬਾ ਜੀ ਦੀ ਮੂਰਤੀ ਸਥਾਪਨਾ ਹੋਈ ਆ। ਤੇ ਤੇ ਇਧਰਲੀ ਸਾਈਡ ਆ ਬਾਬਾ ਜੀ ਦਾ ਧੂਣਾ।
ये बाबा जी का
ਵਾਹ ਜੀ ਵਾਹ। ਤੇ ਸਾਈਡ ਸ਼ਿਵਜੀ ਮਹਾਰਾਜ, ਕੀ ਬਾਤ ਆ।
महाराज जी
ਅੱਛਾ, ਸ਼ਿਵਜੀ ਮਹਾਰਾਜ ਦੀ ਵੀ ਜਿਹੜੀ ਪ੍ਰਤਿਮਾ ਨਾ,
हाँ जी, ये बाबा जी भी है यहाँ।
ਜੀ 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 ਜੀ, ਬਹੁਤ ਹੀ ਪਿਆਰਾ ਜੀ, ਬਹੁਤ ਹੀ ਪਿਆਰੀ ਪ੍ਰਤਿਮਾ ਬਣੀ ਹੋਈ ਆ। ਆ ਦੇਖੋ, ਕੀ ਬਾਤ ਹੈ।
ਇੱਧਰ ਰਾਜਾ ਭਰਥਰੀ ਜੀ।
ਹੁਣ ਆਪਾਂ ਚੱਲੇ ਆ ਜੀ ਮੇਨ ਦਰਬਾਰ ਜਿਹੜਾ, ਔਰ ਇੰਨਾ ਕੁ ਪਿਆਰਾ ਦਰਬਾਰ ਬਣਿਆ ਹੈ ਨਾ ਬਈ ਇੱਕ ਗੱਲ ਪੱਕੀ ਆ, ਜਦੋਂ ਤੁਹਾਨੂੰ ਮੈਂ ਜਦੋਂ ਕੈਮਰਾ ਘੁਮਾਊਂਗਾ ਨਾ, ਤੁਸੀਂ ਅੱਖ ਨਹੀਂ ਝਮਕੂਗੇ, ਠੀਕ ਹੈ ਨਾ, ਅੱਖ ਨਹੀਂ ਝਮਕੂਗੇ।
ਬਿਲਕੁਲ ਬਿਲਕੁਲ।
ਔਰ यहाँ पर बाबा जी ने बारह घड़ी विश्राम किया था ना। ਲਓ ਜੀ, ਬਾਰਾਂ ਘੜੀਆਂ ਵਿਸ਼ਰਾਮ ਕੀਤਾ ਸੀ ਬਾਬਾ ਜੀ। ਇਹ ਕੌਣ ਸੀਗੇ ਜੀ, ਇਹਨਾਂ ਬਾਰੇ ਵੀ ਦੱਸਿਓ।
ये भगत दर्शन सिंह जी।
ਕੀ ਨਾ ਦਰਸ਼ਨ ਸਿੰਘ ਜੀ?
हाँ जी, और भगत चरणदास जी।
ਅੱਛਾ ਅੱਛਾ, ਭਗਤ।
ਇਹ ਸੇਵਾਦਾਰ ਤੇ ਉਹਨਾਂ ਦੀ ਗੱਦੀ ਹੈ ਜਿੱਥੇ ਨਾ, ਉਹਨਾਂ ਦੀ ਗੱਦੀ ਹੈ
ਅੱਛਾ ਅੱਛਾ ਅੱਛਾ, ਠੀਕ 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 ਠੀਕ। ਅੱਛਾ, ਇਹਨਾਂ ਨੇ ਪਹਿਲਾਂ ਇੱਥੇ ਸੇਵਾ ਆਰੰਭ ਕੀਤੀ ਸੀਗੀ ਹਨਾ।
हाँ जी।
ਜੈ ਹੋ। ਮੰਦਰ ਸਿੱਧ ਸ਼੍ਰੀ ਬਾਬਾ ਬਾਲਕ ਨਾਥ ਜੀ।
ਭਗਤ ਸ੍ਰੀ ਦਰਸ਼ਨ ਸਿੰਘ।
ਤੇ ਕਰੋ ਦਰਸ਼ਨ ਜੀ। ਲਓ ਜੀ, ਔਰ ਇਹੋ ਜਿਹੀ ਜਿਹੜੀ ਮੂਰਤੀ ਸਥਾਪਨਾ ਸ਼ਾਇਦ ਮੈਂ ਪਹਿਲਾਂ ਨਹੀਂ ਕਿਤੇ ਵੀ ਦੇਖੀ, ਔਰ ਬਹੁਤ ਹੀ ਮਤਲਬ ਆਨੰਦ ਆ ਗਿਆ ਜੀ। ਕਹਿਣ ਦੀ ਗੱਲ ਤਾਂ ਵੀ ਰੂਹ ਗਦਗਦ ਹੋ ਗਈ ਹਨਾ।
ਤੇ ਜਿਹੜੀਆਂ ਸੰਗਤਾਂ ਨੇ ਇੱਥੇ ਦਰਸ਼ਨ ਕੀਤੇ ਆ, ਉਹ ਵੀ ਦੱਸਿਓ, ਜਿਨ੍ਹਾਂ ਨੇ ਆਪਣੀ ਵੀਡੀਓ ਦੇ ਜ਼ਰੀਏ ਦੇਖੇ ਆ, ਉਹ ਵੀ ਜ਼ਰੂਰ ਦੱਸਿਓ। ਬਹੁਤ ਹੀ ਪਿਆਰਾ ਬਾਬਾ ਜੀ ਦਾ ਸਿੰਘਾਸਣ ਬਣਿਆ ਆ ਔਰ ਮੂਰਤੀ ਸਥਾਪਨਾ ਹੋਈ ਤਾਂ ਬਾਬਾ ਜੀ ਬਿਰਾਜਮਾਨ ਆ ਨਾ ਸਿੰਘਾਸਣ ਦੇ ਉੱਤੇ। ਨਿਕਲ ਕੇ ਤੇ ਕਿਆ ਹੀ ਬਾਤ ਆ ਯਾਰ। ਤੇ ਜੀ ਤੇ ਉੱਪਰ ਇਹ ਲੱਗਾ ਆ ਝੂਮਰ, ਬਹੁਤ ਹੀ ਪਿਆਰੀ ਲੁੱਕ।
बारह बाबा जी ने मेरा।
ਤੇ ਜੀ ਨਾਲ ਦਵੱਲੇ ਦੋਨੇ ਸਾਈਡਾਂ ਤੇ ਮੋਰ ਬਾਬਾ ਜੀ ਦੇ। ਤੇ ਕੀ ਬਾਤ ਆ ਪੰਡਿਤ ਜੀ, ਬਹੁਤ ਹੀ ਪਿਆਰਾ ਦਰਬਾਰ।
मेरा नाम पंडित नरेश भट्ट।
ਨਰੇਸ਼ ਭੱਟ ਜੀ।
तो बाबा जी का जो दरबार है, तो बाबा जी ने यहाँ पे बारह घड़ी विश्राम किया है, बारह घड़ी का विश्राम किया है।
ਹਾਂਜੀ, ਬਾਰਾਂ ਘੜੀਆਂ ਵਿਸ਼ਰਾਮ ਕੀਤਾ ਨਾ। ਜੀ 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 ਜੀ
और बाबा जी जब शाहतलाई जा रहे थे,
ਜੀ ਜੀ ਜਦੋਂ ਜੂਨਾਗੜ੍ਹ ਤੋਂ ਆ ਰਹੇ ਸੀਗੇ ਨਾ ਸ਼ਾਹਤਲਾਈ ਲਈ।
हाँ, जूनागढ़ तो हरिद्वार, हरिद्वार से अपनी मतलब यात्रा पूरी कर रहे थे वो, तो हरिद्वार की तरफ गए तो वहाँ पे उनका भेंट गोरखनाथ जी से हो गई।
ਅੱਛਾ ਜੀ, ਅੱਛਾ ਜੀ, ਹਾਂਜੀ ਜੀ,
तो गोरखनाथ जी ने कहा कि आपको चेला बनाएंगे, तो उन्होंने कहा मैं तो पहले ही अपना गुरु मलानी थे दत्तात्रेय तो उन्होंने कहा अगर गोरखनाथ जी ਦੇ ਨਾਲ रहना है तो मेरी तपस्या भंग हो जाओगी।
ਗੁਰੂ ਦত্ਤਾਤਰਾ ਜੀ ਕੇ ਹਾਂਜੀ ਸ਼ਿష్य थे। ਜੀ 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 ਜੀ
वो चल ਪਏ, ਤੁਰ ਪਏ, हरिद्वार तो होते हुए इधर अम्बाला आ गए।
ਜੀ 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 ਠੀਕ ਹੈ ਜੀ।
अम्बाला बाबा जी जब आए तो यहाँ पे जमींदार खेती कर रहे थे।
ਜੀ।
तो माँ ने कहा छोटा ਜਿਹਾ बालक किधर जा रहे बेटा?
ਹਾਂ
माई मैं तो साधु वहाँ साधु घूमते रहते,
हाँ हाँ, अच्छा जी।
तो जो है घूमते घूमते मैं जहाँ ठिकाना मिल जाएगा वहीं कर।
हम्म, आज वहां रुक जाएंगे।
तो बाबा जी वहाँ से जो है शाहतलाई की तरफ चलने लगे।
जी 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 जी
तो उन्होंने कहा माई एक काम कर, तेरे घर पे पुत्र नहीं है, संतान नहीं है ना, तेरे घर में संतान हो जाएगी तो इस स्थान पे मेरे नाम से रोटी और लस्सी चढ़ा देना इस जगह पे।
जी, इस जगह पे। अच्छा जी,
तो माता ने यहाँ पे बाबा जी के नाम से रोटी और लस्सी चढ़ानी शुरू कर दी, एक टिल्ला बना के।
इस जगह पे। अच्छा जी, क्या बात है।
हाँ जी,
तो उसी टाइम से यहाँ पे
उसी टाइम से ये जगह,
है। ठीक है जी। तो कुछ ए, कुछ आइडिया है कितने सौ वर्ष पहले होगी ये? कुछ इतिहास ऐसा कुछ है नॉलेज में?
हाँ तकरीबन पाँच हजार वर्ष पहले की बात है,
पाँच हजार वर्ष पहले की बात है ये ना।
पहले की बात है।
तब से ये स्थान यहाँ से है।
जो
और ये मंदिर की जो स्थापना हुई है ये कब से हुई है?
मंदिर की तो स्थापना अठारह सौ अट्ठानवे में,
अठारह सौ अट्ठानवे, उन्नीस सौ अट्ठानवे, सवा सौ सवा सौ साल हो गया है ना, सवा सौ साल हो गया।
हाँ सब साल,
तो ਬਹੁਤ ਵਧੀਆ ਜੀ।
और उन्नीस सौ साठ में पूरा मंदिर निर्माण हुआ।
ਉੱਨੀ ਸੌ ਸੱਠ ਚ ਨਾ। ਠੀਕ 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 ਠੀਕ, ਬਹੁਤ ਵਧੀਆ ਜੀ, ਬਹੁਤ ਪਿਆਰਾ ਦਰਬਾਰ ਬਣਿਆ ਆ। ਤੇ ਯੂਟਿਊਬ ਪਰ ਪਹਿਲਾਂ ਕੋਈ ਆਇਆ ਯਹਾਂ ਪੇ?
हाँ, पहले भी आए एक दो यूट्यूब पे।
पंजाब के?
पंजाब से नहीं आए।
पंजाब से ਤੁਹਾਡਾ ਭਾਈ ਹੈ।
आए थे, सूर्यवंशी लेखक आए थे, उन्होंने अपनी किताब बनाई।
हाँ। हाँ, लंगर के बारे में प्लीज। हाँ हाँ लंगर हाल भी दिखा ਦਿੰਦੇ ਆ, ਆ ਜਾਓ, ਲੰਗਰ ਹਾਲ ਵੀ ਦਿਖਾ ਦਿੰਦੇ ਆ। ਹੋਰ ਬਾਬੇ, ਕੀ ਹਾਲ ਹੈ ਜੀ? बढ़िया। ਲੋਕਲ ਚੈਨਲ ਆਪਣਾ Great Telecast YouTube पे, वो लिखा हुआ गाड़ी पे, ਤੇ ਸਬਸਕ੍ਰਾਈਬ ਕਰ ਲਿਓ। ਤੁਸੀਂ ਆ ਗਏ ਵਿੱਚ ਹੁਣ।
मैं बोल रहा था कहना कर दूँ उसके बाद
क्या? अच्छा, इधर लंगर हाल ਬਣਿਆ है ना?
नहीं, वही होने दस बजे तक होना।
जी जी हाँ, नमस्ते। मैंने आपको बुला के आया जी पीछे जाके। मैं इनको बोला, मैं क्या आप तो आप यहीं रहते हो? कहते हाँ जी, मतलब कि मंदिर के बगल में रहते हैं, पीछे वाली साइड।
हाँ जी।
तो चालीस साल तो ਰਹਿੰਦੇ ਤੁਸੀਂ ਇੱਥੇ?
हाँ, चालीस के भी पचासवां साल लग।
पचासवां साल हो गया ना?
हाँ जी।
क्या बात है। ਚਲੋ, ਬਾਬਾ ਜੀ ਦੇ ਚਰਨਾਂ 'ਚ ਬੈਠੇ ਆ ਜੀ, ਭਾਗਾਂ ਵਾਲੇ ਆ।
रहे जब तक रह रहे।
अरे, क्या बात।
मैंने कहा बाप जो है बाबा जी के पास यहाँ पे कई अरदास लेके आते हैं, जिनके विदेश में वीज़ा नहीं लगता, कुछ पासपोर्ट, तो वो पासपोर्ट लेके आते हैं अपने।
जी जी जी
पासपोर्ट बाबा जी पे अरदास लगाते हैं, वीज़ा रखवाते हैं।
अरे, क्या बात।
उनका वीज़ा भी लग जाता है, पासपोर्ट, और तो साथ साथ पी आर भी मिल जाता है।
अरे वाह, क्या बात है। अच्छा, यहाँ का ਪ੍ਰੋਪਰ ਐਡਰੈਸ ਕੀ ਹੈ? ਉਦਿਤ, ਉਦਿਤ, यहाँ ਪਹੁੰਚਣੇ ਦਾ ਪੂਰਾ ਐਡਰੈਸ ਕੀ ਆ? ਜੇ ਮੰਨ ਲਓ ਕਿਸੇ ਨੇ ਮ- ਜਲੰਧਰ ਤੋਂ ਆਉਣਾ ਆ ਜਾਂ ਅੰਬਾਲੇ ਤੋਂ ਆਉਣਾ ਹੈ, ਤੇ ਅੰਬਾਲੇ ਤੋਂ ਕਿੱਦਾਂ ਆਉਣ? ਪ੍ਰੋਪਰ ਐਡਰੈਸ कौन से ਪਿੰਡ में है?
ਅੰਬਾਲਾ ਕੈਂਟ ਤੇ ਬੱਸ ਸਟੈਂਡ ਦੇ ਕੋਲ ਆਟੋ ਵੀ ਮਿਲ ਜਾਂਦੇ ਆ, ਬੱਸ ਵੀ, ਬਬਿਆਲ ਦੇ।
ਬਬਿਆਲ।
ਹਾਂਜੀ, ਬਬਿਆਲ, ਹਾਂਜੀ।
ਇਹ ਬਬਿਆਲ ਦੇ ਵਿੱਚ ਆ, ਪਿੰਡ ਬਬਿਆਲ ਦੇ ਵਿੱਚ। ਇੱਥੇ ਆ ਕੇ ਜਿਹਨੂੰ ਮਰਜ਼ੀ ਪੁੱਛ ਲਓ, ਪਤਾ ਲੱਗਣਾ ਰੋਡ ਦੇ ਉੱਤੇ ਹੀ ਮੰਦਿਰ।
ਹਾਂਜੀ, ਬਾਬਾ ਬਾਲਕ ਨਾਥ ਜੀ ਦਾ ਮੰਦਿਰ ਆ ਪਾਵਰ ਹਾਊਸ।
ਜਿੰਨੀਆਂ ਵੀ ਸੰਗਤਾਂ ਜਿੰਨੀਆਂ ਵੀ ਸੰਗਤਾਂ ਵੀਡੀਓ ਦੇਖ ਰਹੀਆਂ ਆ, ਜਦੋਂ ਵੀ ਤੁਸੀਂ ਇੱਥੇ ਬਬਿਆਲ ਪਿੰਡ ਚ ਆਉਂਦੇ ਆ ਤੇ ਬਾਬਾ ਪੌਣਾ ਹਰੀ ਨੇ ਜਿੱਥੇ ਬਾਰਾਂ ਘੜੀਆਂ ਵਿਸ਼ਰਾਮ ਕੀਤਾ ਸੀ, ਉਸ ਸਥਾਨ ਤੇ ਪਹੁੰਚਣਾ ਚਾਹੁੰਦੇ ਆ ਤੇ ਇਹ ਦਰਬਾਰ ਆ, ਤੇ ਬਬਿਆਲ ਆ ਕੇ ਤੁਸੀਂ ਇਸ ਦਰਬਾਰ ਤੇ ਆ ਸਕਦੇ ਆ। ਤੇ ਪੰਡਤ ਜੀ ਹੁਣੀ ਇੱਥੇ ਹਰ ਟਾਈਮ ਹੁੰਦੇ ਆ। ਤੇ ਸਾਡੇ ਆਂਟੀ ਜੀ ਇੱਥੇ ਦਰਬਾਰ ਦੇ ਬੈਕ ਸਾਈਡ ਤੇ। ਤੁਹਾਡਾ ਕੀ ਨਾਮ ਆ ਜੀ?
ਲਾਜੋ ਦੇਵੀ।
ਲਾਜੋ ਦੇਵੀ।
ਹਾਂਜੀ।
ਤੁਹਾਡਾ ਜੀ?
ਕਿਰਨ ਬਾਲਾ।
ਕਿਰਨ ਬਾਲਾ। ਤੁਹਾਡਾ ਜੀ?
ਮੇਰਾ ਰਹਿਣ ਦੋ, ਹਾਂ, ਰਹਿਣ ਰਹਿਣ ਦੋ।
ਚਲੋ, ਕੋਈ ਕੋਈ ਗੱਲ ਨਹੀਂ, ਬਾਬਾ ਜੀ ਜਾਣੀ ਜਾਣਾ ਆਵੇ। ਤੇ ਮੈਂ ਤੁਹਾਡਾ ਹਰਪਾਲ ਉਦਿਤ ਤੇ ਇਹ ਵੀਰਾ ਆਪਣਾ ਪੰਕਜ। ਤੇ ਲਓ ਜੀ ਪੰਡਤ ਜੀ, ਸੁਣਾ ਦਿਓ ਹੁਣ ਬਾਬਾ ਜੀ ਦੀ ਕਿਰਪਾ ਨਾਲ ਕੁਛ। ਉਹ ਵੀ ਗਲ ਵਿੱਚ ਪਾਈ ਬਾਬਾ ਤੇਰੇ ਨਾਮ ਦੀ। ਆਹਾ। ਏ ਮਨ ਸੋਹਣਿਆ ਬਾਲਕ ਨਾਥਾ ਵੇ, ਤੂੰ ਕਦੋਂ ਬੁਲਾਵੇਂਗਾ ਗੇੜਾ ਵੇ, ਤੂੰ ਕਦੋਂ।
ਜੈਕਾਰਾ ਪੌਣਾ ਹਰੀ ਬਾਬਾ ਜੀ ਦਾ, ਬੋਲ
ਬੋਲ ਸੱਚੇ ਦਰਬਾਰ ਕੀ ਜੈ।
ਕਿੱਥੇ ਬਹਿ ਗਿਆ ਸਮਾਧੀਆਂ ਲਾ ਕੇ, ਗਊਆਂ ਕਿਹਦੇ ਕੋਲ ਛੱਡੀਆਂ।
ਆਹਾ। ਉਹ ਕਿੱਥੇ ਬਹਿ ਗਿਆ ਸਮਾਧੀਆਂ ਲਾ ਕੇ, ਗਊਆਂ ਕਿਹਦੇ ਕੋਲ ਛੱਡੀਆਂ।
ਪੌਣਾ ਪੌਣਾ ਥੱਲੇ।
ਬੈਠਾ ਹੈ ਪਾ ਕੇ ਗਊਆਂ ਦੇ ਕੋਲ ਛੱਡੀਆਂ।
ਤੂੰ ਨਾ ਗਾਉਣਾ ਥੱਲੇ ਬੈਠਾ ਹੈ ਤਾਂ ਪਾ ਕੇ ਗਊਆਂ ਕਿਹਦੇ ਕੋਲ ਛੱਡੀਆਂ।
ਲੱਗੀਆਂ ਪ੍ਰੇਮ ਦੀਆਂ ਅੱਖੀਆਂ ਨੀ ਮਾਂ,
ਨਾਲ ਪੌਣਾ ਹਾਰੀ ਦੇ ਲੱਗੀਆਂ ਪ੍ਰੇਮ ਦੀ ਅੱਖੀਆਂ ਨੀ ਮਾਂ, ਨਾਲ ਪੌਣਾ ਹਾਰੀ ਦੇ, ਹਰੀ ਨਾਲ ਓ ਨਾਲ ਪੌਣਾ ਹਾਰੀ ਦੇ, ਨਾਲ ਦੁੱਧਾ ਧਾਰੀ ਦੇ, ਲੱਗੀ ਪ੍ਰੇਮ ਦੀਆਂ ਅੱਖੀਆਂ ਨੀ ਮਾਂ, ਨਾਲ ਪੌਣਾ ਹਾਰੀ ਦੇ।
ਨਾਲ ਪੌਣਾ ਹਾਰੀ ਦੇ, ਨਾਲ ਦੁੱਧਾ ਧਾਰੀ ਦੇ, ਬਾਬਾ ਮੈਂ ਤੇਰੀ ਪਤੰਗ, ਬਾਬਾ ਮੈਂ ਤੇਰੀ ਪਤੰਗ, ਹਵਾ ਵਿੱਚ ਉੜਦੀ ਜਾਵਾਂਗੀ, ਹਵਾ ਵਿੱਚ ਉੜਦੀ ਜਾਵਾਂਗੀ, ਸਈਆਂ ਡੋਰ ਹੱਥ ਛੋਡੀ ਨਾ ਮੈਂ
ਬਾਈ ਕੱਟੀ ਜਾਵਾਂਗੀ ਬਾਬਾ,
ਡੋਰ ਹੱਥ ਛੋਡੀ ਨਾ ਮੈਂ ਕੱਟੀ ਜਾਵਾਂਗੀ। ਬਾਬਾ
ਹਾਂ ਮੈਂ ਤੇਰੀ ਪਤੰਗ ਬਾਬਾ,
ਮੈਂ ਤੇਰੀ ਪਤੰਗ, ਹਵਾ ਵਿੱਚ ਉੜਦੀ ਜਾਵਾਂਗੀ, ਹਵਾ ਵਿੱਚ ਉੜਦੀ ਜਾਵਾਂਗੀ, ਸਈਆਂ ਡੋਰ ਹੱਥ ਛੱਡੀ ਨਾ ਮੈਂ ਕੱਟੀ ਜਾਵਾਂਗੀ, ਬਾਬਾ ਡੋਰ ਹੱਥ ਛੱਡੀ ਨਾ ਮੈਂ ਕੱਟੀ ਜਾਵਾਂਗੀ। ਬੜੀ ਮੁਸ਼ਕਿਲ ਨਾਲ ਮਿਲਿਆ ਬੂਹੇ ਤੇਰੇ ਦੁਆਰਾ ਦੇ, ਬਾਬਾ ਤੇਰੇ ਦੁਆਰਾ ਦੇ, ਸਈਆਂ ਡੋਰ ਹੱਥ ਛੱਡੀ ਨਾ ਮੈਂ ਕੱਟੀ ਜਾਵਾਂਗੀ, ਬਾਬਾ ਡੋਰ ਹੱਥ ਛੱਡੀ ਨਾ ਮੈਂ ਕੱਟੀ।
ਆਹ ਪੌਣਾ ਹਾਰੀ ਬਾਬਾ ਜੀ ਦਾ
ਸਾਚੇ ਦਰਬਾਰ ਕੀ ਜੈ।
ਸਾਥ ਦੇਣਾ ਸਾਰਿਆਂ ਨੇ, ਠੀਕ ਆ। ਤੇ ਬਾਬਾ ਜੀ ਜਾਣਦੇ ਆ ਵੀ ਗਵਾਉਣਾ ਉਹਨਾਂ ਨਹੀਂ ਆ, ਤੇ ਕਹਿੰਦੇ ਉਹਦੇ ਨਾਂ ਦਾ ਗਿੱਧਾ ਕੀ ਪੁੱਠਾ ਕੀ ਸਿੱਧਾ, ਇਦਾਂ ਹੀ ਆ ਜੀ। ਤੇ ਚਲੋ ਉਹਨਾਂ ਨੂੰ ਦੇਖ ਕੇ ਆਪਣੇ ਆਪ ਬੋਲ ਅੰਦਰੋਂ ਆਉਣ ਲੱਗ ਪੈਂਦੇ ਆ। ਬੋਲੀਆਂ ਸੁਣਾਵਾਂਗੇ ਆਪਾਂ। ਜੈਕਾਰਾ ਪੌਣਾ ਹਾਰੀ ਬਾਬਾ ਜੀ ਦਾ। ਹੋ ਕੋਠੇ ਤੇ ਕਾਂ ਬੋਲੇ, ਕੋਠੇ ਤੇ ਕਾਂ ਬੋਲੇ, ਕੋਠੇ ਤੇ ਹੋ ਚਿੱਠੀ ਆਈ ਸੋਹਣੇ ਜੋਗੀ ਦੀ, ਵਿੱਚ ਮੇਰਾ ਵੀ ਨਾ ਬੋਲੇ ਜੀ, ਵਿੱਚ ਮੇਰਾ ਵੀ ਨਾ ਬੋਲੇ। ਹੋ ਚਿੱਠੀ ਆਈ ਸੋਹਣੇ ਜੋਗੀ ਦੀ, ਸੋਹਣੇ ਜੋਗੀ ਦੀ, ਵਿੱਚ ਮੇਰਾ ਵੀ ਬੋਲੇ ਜੀ, ਵਿੱਚ ਮੇਰਾ ਵੀ ਨਾ ਬੋਲੇ ਜੀ। ਗੱਡੀ ਚੱਲਦੀ ਏ ਤਾਰਾਂ ਤੇ ਜੀ, ਗੱਡੀ ਚੱਲਦੀ ਏ ਤਾਰਾਂ ਤੇ, ਚੱਲਦੀ ਏ ਤਾਰਾਂ ਤੇ ਜੀ, ਗੱਡੀ ਚੱਲਦੀ ਏ ਤਾਰਾਂ ਤੇ।
ਅੱਗੇ ਜੋਗੀ ਅੱਗੇ ਬਾਬਾ ਰੋਜ਼ ਮਿਲਦਾ, ਹੁਣ ਮਿਲਦਾ ਤਿਉਹਾਰਾਂ ਤੇ ਜੀ, ਹੁਣ ਮਿਲਦਾ ਤਿਉਹਾਰਾਂ। ਅੱਗੇ ਬਾਬਾ ਰੋਜ਼ ਮਿਲਦਾ, ਰੋਜ਼ ਮਿਲਦਾ ਜੀ, ਹੁਣ ਮਿਲਦਾ ਤਿਉਹਾਰਾਂ ਤੇ ਜੀ, ਹੁਣ ਮਿਲਦਾ ਤਿਉਹਾਰਾਂ ਤੇ ਜੀ। ਰੰਗ ਹਰਾ ਹਰਾ ਚੀਲਾਂ ਦਾ ਜੀ, ਰੰਗ ਹਰਾ ਹਰਾ ਚੀਲਾਂ ਦਾ, ਰੰਗ ਹਰਾ ਹਰਾ ਚੀਲਾਂ ਦਾ ਜੀ, ਰੰਗ ਹਰਾ ਹਰਾ ਚੀਲ। ਹੋ ਦੱਸ ਤੈਨੂੰ ਕਿੱਦਾਂ ਮਿਲੀ ਏ ਵਿੱਚ ਫਾਸਲਾ ਹੀ ਮੀਲਾਂ ਦਾ ਜੀ, ਵਿੱਚ ਫਾਸਲਾ ਹੀ ਮੀਲ। ਹੋ ਦੱਸ ਤੈਨੂੰ ਕਿੱਦਾਂ ਮਿਲੀ ਏ, ਕਿੱਦਾਂ ਮਿਲੀ ਏ ਜੀ, ਵਿੱਚ ਫਾਸਲਾ ਹੀ ਮੀਲਾਂ ਦਾ ਜੀ, ਵਿੱਚ ਫਾਸਲਾ ਹੀ ਮੀਲਾਂ ਜੀ। ਖੰਡ ਚੋਲਾਂ ਉੱਤੇ ਪਾਈ ਹੋਈ ਏ ਜੀ, ਖੰਡ ਚੋਲਾਂ ਉੱਤੇ ਪਾਈ। ਸਿੱਧ ਜੋਗੀ ਪੌਣਾ ਹਾਰੀਆ ਤੇਰੀ ਸੰਗਤ ਆਈ ਹੋਈ ਏ ਜੀ, ਤੇਰੀ ਸੰਗਤ ਆਈ ਹੋਈ। ਹੋ ਸਿੱਧ ਜੋਗੀ ਪੌਣਾ ਹਾਰੀਆ ਜੀ, ਤੇਰੀ ਸੰਗਤ ਹੋਈ ਏ ਜੀ, ਤੇਰੀ ਸੰਗਤ ਆਈ ਹੋਈ ਏ। ਜੈਕਾਰਾ ਪੌਣਾ ਹਾਰੀ ਜੀ ਦਾ, ਬੋਲ ਸੱਚ ਕੀ ਜੈ। ਤੇ ਲਓ ਜੀ, ਬਾਬਾ ਪੌਣਾ ਹਰੀ ਦੀ ਕਿਰਪਾ ਨਾਲ ਹਾਜ਼ਰੀ ਲੱਗ ਗਈ ਇੱਥੇ ਵੀ ਸਾਰਿਆਂ ਦੀ ਨਾ, ਤੇ ਮਹਾਰਾਜ ਇੱਦਾਂ ਤੰਦਰੁਸਤੀਆਂ ਬਖਸ਼ੇ ਸਾਰਿਆਂ ਨੂੰ ਨਾ ਜੀ। ਤੇ ਵਧੀਆ ਲੱਗਾ ਤੁਹਾਨੂੰ ਸਾਰਿਆਂ ਨੂੰ ਮਿਲ ਕੇ ਜੀ। ਠੀਕ ਆ ਜੀ। ਤੇ ਸਾਰਿਆਂ ਨੂੰ ਪੰਕਜ ਜੀ, ਤੁਹਾਡਾ ਕੀ ਨਾਮ ਜੀ? ਅਨਿਲ ਜੀ, ਵਿਸ਼ਾਲ ਜੀ, ਰਘੁਵੀਰ ਸਿੰਘ, ਕਿਆ ਬਾਤ ਹੈ, ਬਹੁਤ ਪਿਆਰਾ ਨੇਮ ਹੈ ਰਘੁਵੀਰ। ਤੇ ਵਧੀਆ ਲੱਗਾ ਜੀ ਸਾਰਿਆਂ ਨੂੰ ਮਿਲ ਕੇ, ਤਾਂ ਅੱਛਾ ਲੱਗਾ। ਤੇ ਨੈਕਸਟ ਬਲੌਗ 'ਚ ਮਿਲਾਂਗੇ। ਤੇ ਆਹ ਵੀਡੀਓ ਤੁਹਾਨੂੰ ਸਾਰਿਆਂ ਨੂੰ ਕਿੱਦਾਂ ਦੀ ਲੱਗੀ ਜਰੂਰ ਦੱਸਿਓ। ਤੇ ਤੁਹਾਨੂੰ ਕਿੱਦਾਂ ਲੱਗਾ? ਅੱਛਾ ਅੱਛਾ ਲੱਗਾ? ਚਲੋ ਵਧੀਆ ਜੀ। ਪੰਡਿਤ ਜੀ ਕਿੱਦਾਂ, ਠੀਕ ਆ? ਆਨੰਦ ਉਹ ਮੈਂ ਦੱਸ ਦਿੰਦਾ। ਚਲੋ ਓਕੇ, ਠੀਕ ਆ। ਉਧਰ ਵੀਰੇ ਲਾਓ ਜੈਕਾਰਾ, ਲਾਓ ਜੈਕਾਰਾ, ਬੋਲ ਸੱਚੇ ਦਰਬਾਰ ਕੀ ਜੈ।
ਕਰਾ ਪੌਣਾ ਹਰੀ ਬਾਬਾ ਜੀ ਦਾ।